ਸਵਾਗਤ ਆ ਬਾਈ Madahar Dairy farm ਤੇ ਸਾਰਿਆਂ ਦਾ। ਅੱਜ ਆਪਾਂ ਲੈ ਕੇ ਆਏ ਆ ਤੁਹਾਡੇ ਵਾਸਤੇ 17 ਕੱਟੀਆਂ ਤੇ 18ਵਾਂ ਕੱਟਾ। ਵੀਡੀਓ ਥੋੜੀ ਜਿਹੀ ਲੰਬੀ ਹੋਣ ਵਾਲੀ ਆ, ਐਂਡ ਤੱਕ ਦੇਖਿਓ। ਸਸਤੇ ਰੇਟ ਨੇ ਜਮਾ ਬਾਈ ਦੇ ਤੇ ਪੂਰੀਆਂ ਜੈਨੂਨ ਰੇਟ ਦੇ ਵਿੱਚ ਕੱਟੀਆਂ ਨੇਗੀਆਂ। ਕੱਟੀਆਂ ਵੀ ਪੂਰੀਆਂ ਵਧੀਆ ਨੇ ਤੇ ਬਾਈ ਦੇ ਸੌਦੇ ਵੀ ਪੂਰੇ ਵਧੀਆ ਨੇ। ਅੱਜ ਖਰੇ ਖਰੇ ਸੌਦੇ ਲਿਆਇਆ ਤੁਹਾਡੇ ਵਾਸਤੇ, ਖਰੇ ਖਰੇ ਸੌਦੇ ਹੋਣ ਵਾਲੇ ਨੇ ਬਾਈ। ਕੱਟੀਆਂ ਜਮਾ ਸਸਤੇ ਰੇਟ ਦੀਆਂ ਲੈ ਕੇ ਆਇਆ ਬਾਈ ਲਵੇ। ਆ ਜਾ ਬਾਈ, ਇੱਧਰ ਆ ਜਾ ਆਰਾਮ ਨੇ ਬਾਈ। ਹਾਂ ਜੀ, ਪਹਿਲਾਂ ਤਾਂ ਆਪਦਾ ਐਡਰੈਸ ਬੋਲ ਵੀਰੇ।
ਵੀਰੇ ਪਿੰਡ ਆਪਣਾ ਹਰੀਗੜ੍ਹ ਹੈ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ ਹੈ ਵੀਰੇ। ਕੰਟੈਕਟ ਨੰਬਰ ਆਪਣਾ 88376 ਤੇ 68046 ਹੈ ਵੀਰੇ। ਆਪਣਾ ਧਨੌਲੇ ਤੋਂ ਵੀਰੇ 5 ਕਿਲੋਮੀਟਰ ਹੈ, ਬੜਬੜ ਤੋਂ ਵੀਰੇ 3 ਕਿਲੋਮੀਟਰ ਹੈ। ਆਪਾਂ ਨੂੰ ਲਾਗੇ ਲਾਗੇ ਪਿੰਡ ਭੱਠਣਾ ਪੈ ਜਾਂਦਾ ਹੈਗਾ, ਆਤਰ ਸਿੰਘ ਵਾਲਾ ਪੈ ਜਾਂਦਾ ਤੇ ਭੂਰੇ ਪੈ ਜਾਂਦਾ। ਜ਼ਿਆਦਾਤਰ ਅਸੀਂ ਨਹਿਰ ਵਾਲੇ ਹਰੀਗੜ੍ਹ ਨਾਲ ਜਾਣੇ ਜਾਂਦੇ ਆ ਵੀਰੇ।
ਅੱਛਾ, ਤੇ ਅੱਜ ਕਿੰਨੀਆਂ ਕੱਟੀਆਂ ਦੀ ਵੀਡੀਓ ਹੋਣ ਵਾਲੀ ਆ?
ਹਾਂਜੀ ਵੀਰੇ, ਅੱਜ ਆਪਣੇ ਕੋਲ 17 ਕੱਟੀਆਂ ਤੇ ਇੱਕ ਨੀਲੀ ਰਾਵੀ, ਪਿਓਰ ਨੀਲੀ ਰਾਵੀ ਦਾ ਕੱਟਾ ਹੈਗਾ।
ਅੱਛਾ, ਆ ਮਿੱਤਰੋ ਕੈਮਰਾ ਮਰਵਾ, ਇੱਧਰ ਲਾਟ ਖੜਾ, ਆ ਜਾ ਵੀਰੇ, ਉੱਧਰ ਆ ਜਾ, ਚੱਲ ਕੇ ਸਿਰੇ ਚੱਲ, ਉਧਰੋਂ ਚੱਲਦੇ ਆ ਆਪਾਂ। ਆਹ ਦੇਖੋ ਮਿੱਤਰੋ, ਪੂਰੀਆਂ ਵਧੀਆ ਕੱਟੀਆਂ ਨੇਗੀਆਂ, ਸਸਤੇ ਰੇਟਾਂ ਦੀਆਂ ਕੱਟੀਆਂ ਨੇ, ਵਿੱਚ ਜਮਾਂ ਸਸਤੀਆਂ ਵੀ ਖੜੀਆਂ ਨੇ। ਆਹ ਛੋਟੀਆਂ ਦੇਖੋ, ਦੋ ਜੋੜਾ ਦਿਖਾ, ਆਹ ਜਮਾਂ ਸਸਤੇ ਰੇਟਾਂ 'ਚ ਵੀ ਮਿਲ ਜਾਣਗੀਆਂ ਛੋਟੀਆਂ, ਜਿਹੜੇ ਕਿਸੇ ਮੇਰੇ ਵੀਰ ਨੇ ਘਰੇ ਪਾਲਣੀਆਂ ਨੇ। ਆਹ ਕੱਟੀ ਪੂਰੀ ਟੌਪ ਦੀ ਹੈ, ਇੱਕ ਨੰਬਰ ਵਾਲੀ ਜਮਾਂ, ਦੋ ਨੰਬਰ ਵਾਲੀ, ਇਹ ਤਿੰਨ ਚਾਰ ਕੱਟੀਆਂ ਵੱਡੀਆਂ ਨੇ ਮਿੱਤਰੋ ਤੇ ਬਾਕੀ ਨੇ ਸਾਰੀਆਂ ਛੋਟੀਆਂ। ਤੇ ਰਾਮਨੇ ਬਾਈ, ਰੇਟ ਆਪਾਂ ਜਮਾਂ ਸਸਤੇ ਦੇ ਦਾਂਗੇ ਅੱਜ।
ਹਾਂ ਵੀਰੇ, ਅੱਜ ਆਪਾਂ ਜਮਾ ਸਸਤੇ ਰੇਟ ਦਿੱਤੇ ਨੇ ਵੀਰੇ। ਪਿਛਲੀ ਵੀਡੀਓ ਵਿੱਚ ਵੀ ਆਪਾਂ ਜਮਾ ਸਸਤੇ ਰੇਟ ਸੀਗੇ।
ਅੱਛਾ, ਪਿਛਲੀ ਵੀਡੀਓ ਦਾ ਆਪਾਂ ਨਾ ਇਹ ਲਾ ਲਓ ਵੀ ਆਪਣੇ ਚੈਨਲ ਦਾ ਕਿਵੇਂ ਰਿਹਾ ਰਿਵਿਊ ਤੁਹਾਡਾ, ਸੇਲ ਕਿਵੇਂ ਹੋਈਆਂ ਕੱਟੀਆਂ?
ਬਹੁਤ ਵਧੀਆ ਵੀਰੇ ਰਿਵਿਊ ਰਿਹਾ। ਆਪਣਾ ਸਵੇਰ ਨੂੰ ਸੇਲ ਹੋ ਗਿਆ ਸੀ ਵੀਰੇ ਕੱਟੀ, ਅਗਲੇ ਦਿਨ ਫੋਨ ਸੇਲ ਹੋ ਗਿਆ ਸੀ।
ਅੱਛਾ, ਅਗਲੇ ਦਿਨ ਹੀ ਬਾਈ ਮਿੱਤਰੋ ਤੁਸੀਂ ਆਪ ਹੀ ਸੁਣ ਲਓ, Madahar Dairy farm ਵਾਲਿਆਂ ਦੇ ਅਗਲੇ ਦਿਨ ਹੀ ਸੇਲ ਹੁੰਦੇ ਨੇ ਡੰਗਰ। ਜਿਹਦੀ ਵੀ ਬਾਈ ਅਸੀਂ ਵੀਡੀਓ ਕਰਕੇ ਆਉਨੇ ਆ, ਬਾਈ ਕਹਿੰਦੇ ਵਧੀਆ ਰਿਵਿਊ ਨੇ ਤੁਹਾਡੇ ਚੈਨਲ ਦੇ, ਤੇ ਅਗਲੇ ਦਿਨ ਹੀ ਬਸ ਨਾਲ ਦੀ ਨਾਲ ਹੀ ਸੇਲ ਹੁੰਦੀਆਂ ਨੇ, ਨਾਲ ਦੀ ਨਾਲ। ਅਗਲੇ ਦਿਨ ਹੀ ਬਾਈ ਨੇ ਟੈਂਪੂ ਚਾੜ ਕੇ ਸਾਨੂੰ ਵੀਡੀਓ ਪਾਤੀ ਸੀਗੀ, ਉਹ ਵੀ ਪੇਜ ਤੇ ਪਾਈ ਹੋਈ ਆ, ਉਹ ਚੈੱਕ ਕਰ ਲਿਓ ਜੇ ਤੁਸੀਂ ਕਹਿੰਦੇ ਵੀ ਝੂਠ ਬੋਲਦੇ ਆ, ਹਨਾ। ਤੇ ਬਾਈ ਤੈਨੂੰ ਸਾਡਾ ਕੰਮ ਕਿਵੇਂ ਲੱਗਦਾ?
ਵਧੀਆ ਵੀਰੇ, ਕੰਮ ਠੀਕ ਠਾਕ ਹੈ ਵੀਰੇ, ਸਾਫ ਸੁਥਰਾ ਕੰਮ ਆ, ਕੋਈ ਬਾਹਲਾ ਨਹੀਂ ਹੈਗਾ ਜਿਵੇਂ ਆਮ ਚੈਨਲ ਵਾਲੇ ਵੀ ਥੋੜਾ ਜ਼ਿਆਦਾ ਡਿਮਾਂਡ ਕਰਦੇ ਵੀ ਅਸੀਂ ਇੰਨਾ ਇੰਨਾ ਉਹ ਕਰਨਾ ਹੈ ਨਾ।
ਹਾਂ ਹਾਂ,
ਠੀਕ ਹੈ ਵੀਰੇ, ਸਸਤੇ ਜਿੱਦਾਂ ਬੰਦੇ ਨੇ, ਠੀਕ ਹੈ ਵੀਰੇ, ਸਹੀ ਹੈ ਕੰਮ।
ਉਸ ਹਿਸਾਬ ਨਾਲ ਹੀ ਡੰਗਰ ਵਿਕਾਉਂਦੇ ਆਪਾਂ ਅਗਲੇ ਦਾ।
ਹਾਂ ਵੀਰੇ ਠੀਕ ਹੈ ਵੀਰੇ, ਵਧੀਆ ਸਹੀ ਹੈ।
ਅੱਜ ਬਾਈ ਨੂੰ ਕੱਟੀ ਕਿੰਨੀ ਸਸਤੀ ਦਵਾਤੀ ਬਾਈ ਨੇ, ਸਪੈਸ਼ਲ ਚੈਨਲ ਦੇਖ ਕੇ ਆਇਆ ਸੀ ਨਾ ਤੇਰੇ ਲਵੇ ਆਪਣਾ।
ਹਾਂਜੀ ਉਹ ਸਪੈਸ਼ਲ ਉਹ, ਹਾਂਜੀ ਵੀਰੇ, ਉਹ ਕੱਲ ਉਹਨਾਂ ਨੇ ਫੋਨ ਕੀਤਾ ਸੀਗਾ, ਕਹਿੰਦੇ ਵੀ ਸਾਨੂੰ ਕੱਟੀ ਚਾਹੀਦੀ ਨੀਲੀ ਰਾਵੀ ਦੀ, ਤੇ ਉਹਨਾਂ ਨੂੰ ਆਪਾਂ ਨੀਲੀ ਰਾਵੀ ਦੀ ਕੱਟੀ ਦੇ ਦਿੱਤੀ ਹੈਗੀ, ਤੇ ਉਹ ਤੁਸੀਂ ਨੇ ਸੌਦਾ ਕਰਵਾਇਆ ਉਧਰ ਪਿੱਛੇ।
ਹਾਂ, ਤੇ ਇੱਕ ਬਾਈ ਹੋਰ ਸੁਣ ਲਓ, ਬਾਈ ਦਾ ਕੰਮ ਇੰਨਾ ਕੁ ਸਾਫ ਸੁਥਰਾ ਹੈ ਵੀ ਬਾਈ ਵੱਢਣ ਵਾਲਿਆਂ ਨੂੰ ਕੱਟੀਆਂ ਨਹੀਂ ਦਿੰਦਾ, ਕੱਟੀਆਂ ਸਾਰੀਆਂ ਘਰਾਂ 'ਚ ਦਿੰਦਾ ਇਹ।
ਹਾਂਜੀ ਵੀਰੇ, ਵੱਢਣਾ ਤੋਂ ਆਪਾਂ ਲਾ ਲੈਂਦੇ ਹਾਂ, ਸਾਡਾ ਕਿਹਾ ਹੋਇਆ ਮਤਲਬ ਕਿ ਜਿਹੜੇ ਆਪਣੇ ਰਤੀ ਵਾਲੇ ਨੇਗੇ ਵੀ ਕੋਈ ਚੰਗੀ ਕੱਟੀ ਹੁੰਦੀ ਹੈ ਜਾਂ ਕੋਈ ਛੋਟਾ ਬੱਚਾ ਹੁੰਦਾ ਆਪਣੇ ਬਾਹਰ ਚਲਾ ਕੇ ਆਪਾਂ ਤੋਂ ਪੇਮੈਂਟ ਲੈ ਜਾਂਦੇ।
ਹਾਂ ਹਾਂ, ਵੱਢਣ ਵਾਲਿਆਂ ਤੋਂ ਤਾਂ ਬਾਈ ਇਹ ਬਚਾਉਂਦਾ ਹੈਗਾ ਕੱਟੀਆਂ, ਵੀ ਜਿੱਥੋਂ ਆਪਾਂ ਲੈ ਕੇ ਖਰੀਦ ਕੇ ਉਹ ਟੈਂਪੂ 'ਚ ਚਾੜਦੇ ਨੇ ਕਈ ਵਾਰ, ਉੱਥੋਂ ਵੀ ਖਰੀਦ ਕੇ ਲਿਆਇਆ ਬਾਈ, ਹਨਾ, ਵੀ ਘਰਾਂ 'ਚ ਵੇਚ ਦਾਂਗੇ, ਫਾਇਦਾ ਹੋ ਜੂ ਕਿਸੇ ਬਾਈ ਦਾ।
ਹਾਂਜੀ ਹਾਂਜੀ ਵੀਰੇ, ਹਾਂਜੀ ਹਾਂਜੀ ਵੀਰੇ, ਹਾਂਜੀ
ਤੇ ਬਾਈ ਘਰਾਂ 'ਚ ਕੱਟੀਆਂ ਦੇਣ ਦਾ ਬਾਈ ਨੂੰ ਫਾਇਦਾ ਇੰਨਾ ਕੁ ਹੈ ਵੀ ਨਾਲੇ ਤਾਂ ਘਰਾਂ ਵਾਲਿਆਂ ਨੂੰ ਕੱਟੀਆਂ ਉਰੋਂ ਇੱਕ ਥਾਂ ਹੀ ਮਿਲ ਜਾਂਦੀਆਂ ਨੇ ਸਾਰੀਆਂ ਇਕੱਠੀਆਂ, ਹਨਾ, ਤੇ ਬਾਕੀ ਸਸਤੇ ਰੇਟ ਤੇ ਮਿਲ ਜਾਂਦੀਆਂ ਨੇਗੀਆਂ, ਜਮਾਂ ਸਸਤੇ ਰੇਟ ਬਾਈ ਦੇ ਹੈਗੇ ਨੇਗੇ। ਤੇ ਬਾਈ ਅੱਜ ਆਪਾਂ ਮਾੜਾ ਜਿਹਾ ਆਹ ਕੱਟੀ ਤੋਰੋ ਹੁਣ ਪਹਿਲਾਂ।
ਹਾਂਜੀ ਵੀਰੇ।
ਇਹ ਕੱਟੀ ਕਿੰਨੇ ਟਾਈਮ ਦੀ ਹੈ ਜੀ?
ਇਹ ਵੀਰੇ 1.5 ਸਾਲ ਦੀ ਕੱਟੀ ਹੈ।
ਅੱਛਾ, 1.5 ਸਾਲ ਦੀ ਕੱਟੀ ਆ ਮਿੱਤਰੋ, ਤੁਸੀਂ ਆਪ ਹੀ ਚੈੱਕ ਕਰ ਲਓ।
ਹਾਂਜੀ ਵੀਰੇ।
ਸਿੰਗੀ ਸੁੰਗੀ ਕਰਮ ਵਾਲੀ ਨੇ ਪੂਰੀ ਵਧੀਆ ਹੀ ਮੋੜ ਲਈ। ਦੇਖੋ ਕੱਦ ਕਾਠ ਵਗੈਰਾ ਤੁਸੀਂ ਚੈੱਕ ਕਰ ਸਕਦੇ ਹੋ, ਬਾਕੀ ਤੁਹਾਨੂੰ ਤੋਰ ਕੇ ਚੈੱਕ ਕਰਾਉਨੇ ਆ। ਦੇਖੋ ਮਿੱਤਰੋ, ਚਾਲ ਪੂਰੀ ਵਧੀਆ, ਕਿਸੇ ਪਾਸੋਂ ਕੋਈ ਲੰਗ ਨਹੀਂ, ਕਿਸੇ ਪਾਸੋਂ ਕੋਈ ਕਾਜ ਨਹੀਂ। ਤੁਸੀਂ ਕੱਦ ਕਾਠ ਦੇਖੋ ਜੀ ਕੱਟੀ ਦਾ, ਜਿਹੜੇ ਉਮਰ ਦੇ ਹਿਸਾਬ ਨਾਲ ਕਿੱਡੀ ਹਾਈਟ ਆ ਕੱਟੀ ਦੀ, ਕਿੰਨੀ ਵਧੀਆ ਤੇ ਟੌਪ ਦੇ ਕੁਆਲਿਟੀ ਦੇ ਵਿੱਚ ਕੱਟੀ ਆ। ਤੇ ਬਾਈ ਮੋੜ ਲੈ ਆ ਜਾ। ਵੀਡੀਓ ਅੱਜ ਥੋੜੀ ਜਿਹੀ ਲੰਬੀ ਹੋਣ ਵਾਲੀ ਆ ਮਿੱਤਰੋ, ਨਗ ਖਾਸੇ ਨੇ ਨਾ, ਤਾਂ ਕਰਕੇ ਜੁੜੇ ਰਹੋ ਐਂਡ ਤੱਕ ਵੀਡੀਓ ਨਾਲ ਤੁਸੀਂ। ਆ ਇਹ ਦੇਖੋ ਵੀਰੇ, ਦੂਜੇ ਨੰਬਰ ਦੀ ਕੱਟੀ ਆ ਜਿਹੜੀ, ਇਹ ਵੀ ਇਹਦੇ ਨਾਲ ਨਾਲ ਦੀ ਉਹ ਆ। ਇਹਦੀ ਉਮਰ ਕਿੰਨੀ ਆ ਜੀ?
ਇਹਦੀ ਬਸ ਵੀਰੇ ਹੋਊਗੀ ਬਸ ਮਹੀਨਾ ਘੱਟ ਲਾ ਲਓ ਵੀਰੇ, ਉਹ ਤਾਂ 1.5 ਸਾਲ ਦੀ ਉਮਰ ਮਾਲਕ ਦੇ ਦੱਸਣ ਮੁਤਾਬਕ ਹੈਗੀ। ਇਹ ਆਪਣਾ ਆਪਣੀ ਅੱਡਾ ਅਲੱਗ ਅਲੱਗ ਕੁਆਲਿਟੀ ਹੁੰਦੀ ਆ ਨਾ ਵੀਰੇ, ਜਿਵੇਂ ਕਿਸੇ ਵਿੱਚ ਕੋਈ ਹੁੰਦਾ ਹੈ ਕਿਸੇ 'ਚ।
ਅੱਛਾ, ਹਾਂ, ਇਹ ਚੌੜੀ ਜ਼ਿਆਦੇ ਆ ਉਰੋਂ, ਉਰੋਂ ਚੌੜੀ ਜ਼ਿਆਦੇ ਆ ਮਿੱਤਰੋ।
ਹਾਂ ਵੀਰੇ, ਇਹਦਾ ਪੁੱਠਾ ਥੋੜਾ ਜਿਹਾ ਜ਼ਿਆਦਾ ਚੌੜਾ ਗਾ।
ਤੁਸੀਂ ਆਪ ਚੈੱਕ ਕਰੋ ਪਿੱਠਾ ਪੁੱਠਾ ਨਾ ਕਿੰਨਾ ਵਧੀਆ ਹੈਗਾ, ਚੌੜੀ ਆ ਕੱਟੀ, ਪੂਰੀ ਜਾਨ ਚ ਆ ਗਈ ਕੱਟੀ, ਕਿਸੇ ਪਾਸਿਓਂ ਲਿੱਸੀ ਲੁੱਸੀ ਨਹੀਂ ਹੈਗੀ ਇਹ।
ਸਿੰਗੀ ਮੋੜਨ ਲੱਗ ਰਹੀ ਹੈ ਵੀਰੇ, ਦੇਖੋ ਕਿੰਨਾ ਪਿਆਰੀ ਫੇਸ ਕੁਆਲਿਟੀ ਹੈ।
ਸਿੰਗੀ ਇਹ ਵੀ ਮੋੜਨ ਲੱਗ ਰਹੀ ਆ ਪੂਰੀ ਵਧੀਆ।
ਹਾਂਜੀ ਵੀਰੇ।
ਬਾਕੀ ਗਾਨੇ ਗੂਨੇ ਬਾਈ ਲਾ ਕੇ ਰੱਖਦਾ ਸ਼ੌਂਕ ਨਾਲ, ਪੂਰੇ ਵਧੀਆ ਤਿਆਰ ਕਰਕੇ ਰੱਖਦਾ ਬਾਈ।
ਆ ਜਾਓ, ਆ ਜਾ।
ਦੇਖੋ ਪੂਰੀ ਵਧੀਆ ਹੈਗੀ ਮਿੱਤਰੋ ਕੱਟੀ, ਇਹ ਵੀ ਪੂਰੀ ਟੌਪ ਦੀ ਆ ਜਮਾ। ਸਸਤੇ ਸਸਤੇ ਰੇਟਾਂ ਤੇ ਚੱਕ ਲਿਆ ਕਰੋ ਛੇਤੀ ਛੇਤੀ ਤੋਂ ਛੇਤੀ। ਚਲਦੀ ਚਲਦੀ ਵੀਡੀਓ ਵੀ ਸ਼ੇਅਰ ਕਰ ਦਿਆ ਕਰੋ ਸਾਡੀ, ਨਾਲ ਦੀ ਨਾਲ ਚੈਨਲ ਨਾਲ ਜੁੜਿਆ ਕਰੋ ਸਾਡੇ ਨਾਲ ਨਾਲੇ ਬਾਈ ਵੱਧ ਤੋਂ ਵੱਧ, ਤੇ ਤੁਹਾਡੇ ਵਾਸਤੇ ਹੋਰ ਵੀ ਮਾਲ ਲੈ ਕੇ ਆਉਂਦੇ ਰਹੀਏ ਆਪਾਂ। ਬਾਈ ਦਾ ਜੈਨੂਅਨ ਜਿਹਾ ਕੰਮ ਹੈ ਬਾਈ ਦਾ, ਕੋਈ ਬਾਈ ਵਿਚਾਰਾ ਠੱਗੀ ਠੋਰੀ ਵਾਲਾ ਕੰਮ ਨਹੀਂ ਕਰਦਾ। ਬਾਈ ਕਹਿੰਦਾ ਜਮਾਂ ਸਸਤੇ ਰੇਟਾਂ ਦੀ ਕੱਟੀਆਂ ਦੇ ਦੇਣੀਆਂ ਨੇ। ਇਹਦੀ ਉਮਰ ਕੀ ਹੋਊ ਬਾਈ ਜੀ?
ਬਸ ਵੀਰੇ ਇਹਦੀ ਇੱਕੋ ਹੀ ਉਮਰ ਹੈ ਇਹਨਾਂ ਦੀ ਵੀਰੇ, ਚਾਰ ਪੰਜ।
ਇਹ 1.5-1.5 ਸਾਲ ਦੀਆਂ ਨੇ ਚਾਰੇ ਕਹਿਣ ਦੇ ਮੁਤਾਬਕ।
ਹਾਂਜੀ ਵੀਰੇ, ਹਾਂ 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 ਵੀਰੇ, ਜੋੜਾ ਕੱਲੀ ਕੋਈ ਜਿਵੇਂ ਵਾਲੀ ਚੋਇਸ ਆ ਕੋਈ ਆਪਾਂ ਲੈ ਸਕਦਾ ਹੈਗਾ।
ਇਹ ਆਪਾਂ ਜੋੜਾ ਵੀ ਦੇ ਦਾਂਗੇ ਕਿਸੇ ਨੂੰ? ਅੱਛਾ, ਜੋੜੇ ਦਾ ਰੇਟ ਕੀ ਰਹੂ ਫਿਰ?
ਬਸ ਵੀਰੇ ਜੋੜੇ ਵਾਲਾ ਹਿਸਾਬ ਜੇ ਨਾਲ ਕਰਦਾ, ਕੋਈ ਗੱਲ ਨਹੀਂ ਆਪਾਂ।
ਅੱਛਾ, ਤੇ ਆਹ ਵੀ ਚੈੱਕ ਕਰੋ ਮਿੱਤਰੋ, ਝੋਲੀ ਝੂਲੀ ਦੇਖੋ ਕੱਟੀ ਦੀ ਕਿੰਨੀ ਵਧੀਆ ਹੈਗੀ, ਤੁਸੀਂ ਆਪ ਹੀ ਚੈੱਕ ਕਰ ਸਕਦੇ ਹੋ।
ਹਾਂਜੀ ਵੀਰੇ।
ਸਿੰਗੀ ਸੁੰਗੀ ਇਹਦੇ ਵੀ ਪੂਰੀ ਵਧੀਆ ਲੱਗੇ ਨੇ।
ਕਲਰ ਕੁਲਰ ਬਹੁਤ ਪਿਆਰਾ ਹੈ ਵੀਰੇ, ਰੰਗ ਰੁੰਗ ਬਹੁਤ ਸੋਹਣਾ ਲੱਗਿਆ ਹੋਇਆ ਹੈਗਾ।
ਮੱਥਾ ਦੇਖੋ, ਮੱਥਾ ਕਿੰਨਾ ਚੌੜਾ ਇਹਦਾ, ਮੱਥਾ ਦੇਖੋ ਜੀ ਕਿੰਨਾ ਚੌੜਾ ਹੈਗਾ। ਪੂਰੇ ਵਧੀਆ ਸਾਹਨ ਦੀ ਕੁਆਲਿਟੀ ਦੀ ਕੱਟੀ ਆ ਇਹ, ਪੂਰੇ ਵਧੀਆ ਸਾਹਨ ਦੀ ਹੈਗੀ ਕੁਆਲਿਟੀ ਵਾਲੀ ਦੀ। ਬਾਕੀ ਬਾਈ ਡੈਰੀ ਚੋਂ ਕੱਟੀਆਂ ਲੈ ਕੇ ਆਉਂਦਾ ਹੈਗਾ, ਡੈਰੀ ਦੀਆਂ ਹੀ ਕੱਟੀਆਂ ਹੁੰਦੀਆਂ ਨੇ ਤਕਰੀਬਨ ਬਾਈ ਕੋਲੇ।
ਨਹੀਂ ਵੀਰੇ, ਵਿੱਚ ਬਾਈ ਪੁੱਛਦੇ ਨੇ ਵੀ ਕਿਹੜੇ ਸੀਮਨ ਦੀ ਆ, ਪਰ ਅਸੀਂ ਸੀਮਨ ਦਾ ਦਾਅਵਾ ਨਹੀਂ ਕਰਦੇ ਹੈਗੇ, ਕਿਉਂਕਿ ਡੇਅਰੀ ਦੇ ਵਿੱਚ ਜਿਹੜਾ ਮੈਂ ਰੱਖਦਾ ਹੈਗਾ ਉਹ 15-16 ਪਲੱਸ ਹੀ ਹੁੰਦੀ ਹੈਗੀ ਹਨਾ।
ਹਾਂ ਹਾਂ, ਅੱਛਾ,
ਹਾਂ ਵੀਰੇ, ਆਪਾਂ ਕਹਿ ਦਈਏ ਫਲਾਨੇ ਦੀ ਹੈ ਜੀ, ਕਿਹੜੇ ਸੀਮਨ ਦੇ ਜਾਂ ਆਏ ਆ, ਇਹ ਆਪਾਂ ਨਹੀਂ ਇਹ ਗੱਲ ਕਹਿੰਦੇ ਹੈਗੇ।
ਠੀਕ ਹੈ, ਠੀਕ ਹੈ ਬਾਈ।
ਹਾਂਜੀ।
ਸੀਮਨ ਦਾ ਬਾਈ ਕਹਿੰਦਾ ਦਾਅਵਾ ਨਹੀਂ ਆਪਾਂ ਕੋਈ ਕਰਦੇ ਕਿਸੇ ਨੂੰ। ਆਹ ਲੰਗ ਦੀ ਲੰਗ ਸ਼ੰਗ ਦੀ ਇਹ ਗਾਰੰਟੀ ਹੈ ਬਾਈ ਦੀ, ਕੋਈ ਨੁਕਸ ਦੀ ਗਾਰੰਟੀ ਹੈ ਵੀ ਆਪਾਂ ਐਵੇਂ ਆਪਾਂ ਕਹੀ ਜਾਈਏ ਵੀ ਆਪਾਂ ਇਹ ਪਿਓਰ ਮੋਹਰਾ ਚ ਨੇ, ਇਹ ਫਲਾਨੇ ਸੀਮਨ ਦੀ ਆ।
ਵੀ ਇਹ ਲక్ష్ਮੀ ਡੈਰੀ ਦੀ ਹੈ ਜੀ, ਫਲਾਨੇ ਦੀ ਹੈ ਜੀ, ਆਪਾਂ ਇਹ ਗੱਲ ਦਾ ਦਾਅਵਾ ਨਹੀਂ ਕਰਦੇ ਵੀਰੇ।
ਹਾਂ,
ਆਪਦੀ ਕਿਸੇ ਵੀ ਤਰ੍ਹਾਂ ਦੀ ਤਸੱਲੀ ਕਰਕੇ ਕੋਈ ਵੀਡੀਓ ਦੇ ਉੱਤੇ ਕਿਸੇ ਵੀ ਤਰ੍ਹਾਂ ਦੀ ਆਪਦਾ ਆਪਣਾ ਚੀਜ਼ ਲੈ ਸਕਦਾ ਹੈਗਾ।
ਠੀਕ ਹੈ ਜੀ, ਠੀਕ ਹੈ।
ਹਾਂਜੀ
ਆਹ ਆ ਗਈ ਚੌਥੇ ਨੰਬਰ ਵਾਲੀ ਕੱਟੀ। ਇਹ ਚਾਰੇ 1.5-1.5 ਸਾਲ ਦੀਆਂ ਨੇ।
ਹਾਂਜੀ ਵੀਰੇ।
ਇਹ ਚਾਰੇ ਮਿੱਤਰੋ ਚੌਥੀ ਕੱਟੀ ਆ ਇਹ, ਉਹਨਾਂ ਚੋਂ ਚਾਰੇ 1.5-1.5 ਸਾਲ ਦੀਆਂ ਨੇ ਇਹ, ਪੂਰੀਆਂ ਵਧੀਆ ਨੇਗੀਆਂ।
ਹਾਂਜੀ
ਸਿੰਗੀ ਇਹਦੀ ਵੀ ਵਧੀਆ ਲੱਗੀ ਹੋਈ ਹੈਗੀ। ਬਾਕੀ ਫੇਸ ਕੁਆਲਿਟੀ ਵਗੈਰਾ ਥੋੜੀ ਜਿਹੀ ਰਾਮਨੇ ਭੂਰੀ ਜੀ ਕਿਵੇਂ ਮਾਰਦੀ ਆ ਇਹ ਵਿੱਚੋਂ?
ਇਹ ਵੀਰੇ ਫਿਰ ਹਜੇ ਲੂੰ ਹਜੇ ਕੱਚੀ ਹੁੰਦੀ ਆ ਨਾ ਹਨਾ, ਫਿਰ ਬਦਲ ਜਾਂਦੇ ਆ ਜਾਂ ਅੰਦਰ ਖੜੇ ਨੇਗੇ, ਧੁੱਪ ਤਾਂ ਇਹਨਾਂ ਨੂੰ ਲੱਗਦੀ ਨਹੀਂ ਹੈਗੀ ਵੀਰੇ।
ਅੱਛਾ,
ਜੇ ਧੁੱਪ ਲੱਗੇ ਤਾਂ ਥੋੜਾ ਪਸ਼ੂ ਦਾ ਫਰਕ ਪੈ ਜਾਂਦਾ ਹੈਗਾ ਹਨਾ। ਜਦੋਂ ਪਸ਼ੂ ਅੰਦਰ ਖੜਾ ਨਾ, ਫਿਰ ਉਸ ਤਰ੍ਹਾਂ ਦੀ ਚਮੜੀ ਹੋ ਜਾਂਦੀ ਆ ਪਸ਼ੂ ਦੀ।
ਠੀਕ ਆ, ਠੀਕ ਹੈ।
ਹਾਂ, ਫਰਕ ਪੈ ਜਾਂਦਾ ਵੀਰੇ।
ਹਾਂ, ਅੰਦਰ ਰਹਿਣ ਕਰਕੇ।
ਹੁਣ ਆਪਣੇ ਤਾਂ ਕੱਚੇ 'ਚ ਵੀ ਪਸ਼ੂ ਮਾਲਕ ਕੱਚੇ 'ਚ ਵੀ ਬੰਨ੍ਹਦੇ ਨੇਗੇ, ਕੋਈ ਕਿਵੇਂ ਐਂ ਫਰਕ ਪੈ ਜਾਂਦਾ।
ਠੀਕ ਆ, ਠੀਕ ਆ, ਠੀਕ ਹੈ। ਇਹ ਮਿੱਤਰੋ ਅੰਦਰ ਰਹਿਣ ਕਰਕੇ ਨੇ ਲਾਲ ਜੀਆਂ ਹੋਈਆਂ ਹੋਈਆਂ ਥੋੜੀਆਂ ਜੀਆਂ, ਐ ਨਾ ਸਮਝਿਓ ਵੀ ਹੋਈ ਨੇਗੀਆਂ,
ਇਹ ਤੁਹਾਨੂੰ ਕਹ ਵੱਡੀਆਂ ਕੱਟੀਆਂ ਤੋਰ ਕੇ ਦਿਖਾਤੀਆਂ, ਕੱਟੀਆਂ ਬਾਹਲੀਆਂ ਨੇ ਫਿਰ ਤਾਂ।
ਹਾਂਜੀ ਵੀਰੇ, ਫਿਰ ਆਪਣੀ ਵੀਡੀਓ ਜ਼ਿਆਦਾ ਲੰਬੀ ਹੋ ਜੂਗੀ ਤੇ ਬਸ ਇੱਕ।
ਕੱਟੀਆਂ ਨੇ ਜ਼ਿਆਦੇ। ਤੁਹਾਨੂੰ ਬਸ 2 4 5 ਕੁ ਤੋਰ ਕੇ ਦਿਖਾਵਾਂਗੇ, ਇਦੋਂ ਬਾਅਦ ਆਪਾਂ ਡਿਟੇਲ ਦੇਵਾਂਗੇ ਦੂਜੇ ਲੋਟ ਸਾਰੀਆਂ ਦੀ।
ਹਾਂਜੀ,
ਕੱਟੀ ਆ ਵੀ ਚੰਗੀ ਆ, ਦੇਖ ਲਓ ਮਿੱਤਰੋ, ਕੋਈ ਲੰਗ ਸ਼ੰਗ ਨਹੀਂ ਕਿਸੇ ਪਾਸੋਂ, ਕੋਈ ਵਿੰਗਵਾਲ ਨਹੀਂ ਪੂਰਾ।
ਇਹਦਾ ਕਲਰ ਦੇਖੋ ਵੀਰੇ ਕਿੰਨਾ ਪਿਆਰਾ ਹੈਗਾ। ਹੈ ਕਿਸੇ ਸੀਮਨ ਦੀ ਕੱਟੀ ਹੈ, ਪਰ ਆਪਾਂ ਨਹੀਂ ਕਹਿੰਦੇ ਵੀਰੇ ਵੀ ਇੰਨਾ ਵੀ ਪ੍ਰੋਪਰ ਕਲਰ ਦੇਖੋ, ਜਿਵੇਂ ਕਿਸੇ ਨੇ ਪਾਲਸ ਕਰੀ ਹੁੰਦੀ ਆ, ਇਸ ਤਰ੍ਹਾਂ ਦਾ ਕਲਰ ਆ ਕੱਟੀ ਦਾ।
ਹਾਂ ਹਾਂ ਹਾਂ, ਦੇਖੋ ਮਿੱਤਰੋ ਪੂਰੀ ਚਮਕਦਾਰ ਆ, ਐਸੀ ਗੱਲ ਨਹੀਂ, ਪੂਰੀ ਚਮਕਦੀ ਆ।
ਹਾਂਜੀ ਵੀਰੇ, ਸਿੰਗੀ ਪੂਰੀ ਵਧੀਆ ਕਰਮ ਵਾਲੀ ਮੋੜਨ ਲੱਗ ਰਹੀ ਹੈਗੀ।
ਹਾਂ, ਇਹ ਛੋਟਾ, ਇਹਦੀ ਉਮਰ ਘੱਟ ਹੈ ਹਨਾ,
ਖੀਰੀਆਂ ਕੱਟੀਆਂ ਨੇ, ਕੋਈ ਐ ਨਹੀਂ ਹੈਗਾ। ਹਾਂ, ਇਹਦੀ ਘੱਟ ਹੋਊਗੀ ਵੀਰੇ, ਬਸ ਇਹ 16 ਕੁ ਮਹੀਨੇ ਦੀ ਕੱਟੀ ਹੋਊਗੀ ਮੰਨ ਲਓ।
16 15 16 ਦੇ ਲਈ ਵੀ ਹੋਊ।
ਹਾਂਜੀ ਹਾਂ ਵੀਰੇ, ਹਾਂ।
ਚਲੋ ਬੰਨੋ ਜੀ। ਬਾਕੀ ਮਿੱਤਰੋ ਅੱਜ 17 ਕੱਟੀਆਂ ਨੇ ਬਾਈ ਲਵੇ, ਫਾਰਮ ਹੈ ਝੋਟਾ, ਤੁਹਾਨੂੰ ਦਿਖਾਵਾਂਗੇ ਵੀਡੀਓ ਦੇ ਐਂਡ ਤੇ ਕੱਢਾਂਗੇ ਉਹ ਪੂਰਾ ਟੌਪ ਦਾ ਨਗੀਨਾ ਹੀ ਆ ਜਮਾਂ। ਠੀਕ ਹੈ ਜੀ। ਆਹ ਕੱਟੀ ਦੀ ਆਹ ਜੋੜਾ ਛੋਟੀਆਂ ਕੱਟੀਆਂ ਦਾ ਦੋ ਦਾ, ਇਹ ਜੋੜਾ ਵੀ ਸਸਤੇ ਰੇਟ ਤੇ ਦੇ ਦਾਂਗੇ।
ਹਾਂਜੀ ਵੀਰੇ,
ਜੇ ਕਿਸੇ ਮੇਰੇ ਵੀਰ ਨੇ ਛੋਟੀਆਂ ਕੱਟੀਆਂ ਦਾ ਜੋੜਾ ਲੈਣਾ ਹੋਵੇ, ਬਾਈ ਜਮਾਂ ਡਿਸਕਾਊਂਟ ਤੇ ਦੇ ਦੂਗਾ।
ਹਾਂ ਖੜੇ।
ਮਿੱਤਰੋ ਕੰਟੈਕਟ ਕਰ ਲਓ ਬਾਈ ਨਾਲ, ਸਕਰੀਨ ਤੇ ਨੰਬਰ ਅਸੀਂ ਜ਼ਰੂਰ ਚਲਾਵਾਂਗੇ ਤੇ ਬਾਕੀ ਬਾਈ ਨੇ ਵਿੱਚ ਪਹਿਲਾਂ ਬੋਲ ਵੀ ਦਿੱਤਾ ਨੰਬਰ। ਆਹ ਕੱਟੀ ਤੇ ਮਾਰ ਬਾਈ ਕੈਮਰਾ ਮਾੜਾ ਜਿਹਾ, ਦੇਖ ਕੇ ਮੈਂ ਗੋਲ ਆ, ਪਲੀ ਉਹ ਪਈ ਆ ਤਾਂ ਜਮਾ ਹੈ।
ਹਾਂਜੀ ਵੀਰੇ,
ਇਹ ਜਮਾ ਅੱਡ ਦੀ ਕੁਆਲਿਟੀ ਦੀ ਆ ਸਾਰਿਆਂ ਨੂੰ।
ਹਾਂ ਵੀਰੇ।
ਦੇਖੋ ਮਿੱਤਰੋ ਜਮਾ ਸ਼ਾਹ ਕਾਲੀ ਹੈ ਜਮਾ, ਆਪਾਂ ਕਹਿੰਦੇ ਨਾ ਜੈਡ ਬਲੈਕ ਦੇ ਵਿੱਚ ਪੂਰੀ ਪਲੀ ਪਈ ਹੈ। ਪੂੰਛ ਜੀ ਦਾ ਕਿਵੇਂ ਕੱਟ ਲੱਗਿਆ ਹੋਇਆ ਤੇ?
ਇਹ ਵੀਰੇ ਪੂੰਛ ਦਾ ਮਾਲਕਾਂ ਦਾ ਕਹਿਣਾ ਵੀ ਪਹਿਲੇ ਦਿਨ ਤੋਂ ਹੀ ਆਏ ਹੈਗੇ ਪੂੰਛ ਇਹ। ਹਾਂ ਦੇਖੋ, ਥੋੜਾ ਜਿਹਾ ਕੰਨ ਵੀ ਦੀ ਕੁੰਬਲੀ ਜੀ ਕੱਟੀ ਹੋਈ ਹੈ ਕੰਨ ਦੀ।
ਅੱਛਾ, ਇੱਕ ਆਹ ਕੰਨ ਕੱਟਿਆ ਹੋਇਆ।
ਕੱਟੀ ਵੀਰੇ ਬਾਕਮਾਲ ਆ, ਕੋਈ ਐ ਨਹੀਂ।
ਅੱਛਾ ਅੱਛਾ, ਕੱਟੀ ਬਾ ਕਮਾਲ ਹੀ ਹੈ, ਗੱਲ ਸਹੀ ਹੈ ਜਮਾ ਪੂਰੀ।
ਹਾਂਜੀ ਵੀਰੇ, ਸੰਮੀ ਵਾਲੀ ਆ ਪੂਰੀ, ਕੋਈ ਐ ਨਹੀਂ ਲਿੱਸੀ ਰਾਵੀ ਨਹੀਂ। ਝੋਲੀ ਦਿਖਾਓ ਵੀਰੇ ਦੀ, ਕਿੰਨੀ ਵਧੀਆ ਝੋਲੀ ਹੈਗੀ।
ਹਾਂ, ਕੱਟੀ ਦੀ ਝੋਲੀ ਤੇ ਮਾਰ ਬਾਈ ਕੈਮਰਾ।
ਬਹੁਤ ਚੰਗੀ ਮੈਂ ਦੀ ਬੱਚੀ ਹੈ ਵੀਰੇ।
ਹਾਂ, ਕੱਟੀ ਪੂਰੀ ਬਾ ਕਮਾਲ ਦੇ ਵਿੱਚ ਹੀ ਹੈ,
ਹਾਂਜੀ ਵੀਰੇ, ਹਾਂ।
ਪੂਰੀ ਜਾਨ ਚ ਹੈ ਕੱਟੀ ਮਿੱਤਰੋ। ਜੇ ਕਿਸੇ ਨੇ ਪਾਲਣੀ ਹੋਵੇ ਘਰੇ, ਜਮਾ ਪਲੀ ਪਈ ਆ ਪੂਰੀ ਫੁੱਲ।
ਤੋਰਾ ਤਾਰਾ ਦੇਖੋ ਵੀਰੇ, ਪੂਰੀ ਐ ਰਕਾਨਾ ਵਾਂਗੂ ਤੁਰਦੀ ਹੈਗੀ।
ਹਾਂ, ਤੋਰੇ ਤਾਰੇ ਦੀ ਪੂਰੀ ਸੋਹਣੀ ਕੱਟੀ ਹੈ ਜਮਾ। ਇੱਕ ਉਦੋਂ ਗਾਹਾਂ ਵਾਲੀ ਆ ਗਈ ਮਿੱਤਰੋ ਕੱਟੀ ਲਾਲ ਲਾਲ ਵਾਲਾਂ 'ਚ, ਜਿਵੇਂ ਆਪਾਂ ਪਹਿਲਾਂ ਤੁਹਾਨੂੰ ਦਿਖਾ ਕੇ ਹਟਿਆ। ਇਹ ਵੀ ਕੱਟੀ ਪੂਰੀ ਪਲੀ ਪਈ ਐ।
ਹਾਂ ਵੀਰੇ, ਪੁੱਠਾ ਪੱਠਾ ਦਾ ਲਿੱਸੀ ਵੀਰੇ, ਫਿਰ ਤੁਹਾਨੂੰ ਪਤਾ ਹੀ ਹੈ ਹਨਾ, ਫਿਰ ਲਿੱਸਾ ਪਸ਼ੂ ਥੋੜਾ ਜਿਹਾ ਟੁੱਟ ਜਾਂਦਾ ਹੈਗਾ।
ਕੱਟੀ ਕੋਈ ਲਾਮਨੇ ਆਪਣੇ ਕੋਲੇ ਲਿੱਸੀ ਨਹੀਂ ਹੈਗੀ ਅੱਜ ਹਨਾ। ਹੈ ਲਿੱਸਾ ਪਸ਼ੂ ਟੁੱਟ ਜਾਂਦਾ ਕਹਿੰਦਾ।
ਹਾਂ ਵੀਰੇ, ਥੋੜਾ ਜਿਹਾ।
ਕੱਟੀਆਂ ਬਾਈ ਰਾਮਣਾ ਦੇਖ ਕੇ ਹੀ ਲੈਂਦਾ ਬਸ, ਐਂ ਲਾ ਲਓ।
ਇਹ ਥੋੜਾ ਨਾ ਵੀਰੇ ਮੂਹਰੇ ਦੀ ਹਰਕਤ ਕਰਦੀਆਂ ਨੇ ਸਾਲੀਆਂ, ਖਲਿਆਰੇ ਪਏ ਨਹੀਂ ਨਾ ਇਹਨਾਂ ਦੇ ਗਲਾਂ 'ਚ ਹੀ ਬਸ।
ਹਾਂ, ਤੇ ਪਏ ਨਹੀਂ, ਪਏ ਨਹੀਂ, ਹਾਂ ਹਾਂ, ਪਏ ਨਹੀਂ ਹੈਗੇ।
ਦਿਖਾ ਦਿਓ ਬਸ, ਇੱਕ ਦੋ ਹੋਰ ਦਿਖਾ ਦਿਓ। ਤਾਂ ਵੀਡੀਓ ਬਾਹਲੀ ਲੰਬੀ ਹੋ ਜੂ ਫਿਰ।
ਵੀਡੀਓ ਤਾਂ ਅੱਜ ਲੰਬੀ ਹੋਣ ਵਾਲੀ ਹੈ, ਤਾਂ ਲੰਬੀ ਹੋਊਗੀ, ਲੰਬੀ ਚੱਲੀ ਜਾਣ ਦੇ।
ਦੇਖੋ ਵੀਰੇ। ਹਾਂਜੀ ਵੀਰੇ,
ਦੇਖੋ ਮਿੱਤਰੋ, ਚਮਕਦੇ ਨੇ ਨਾ ਵਾਲ ਰੇਸ਼ਮੀ ਜ਼ੁਲਫਾਂ।
ਮੱਥਾ ਮੁੱਥਾ ਦੇਖੋ ਵੀਰੇ, ਬਹੁਤ ਚੌੜਾ ਇਹਦਾ, ਕੋਈ ਐ ਨਹੀਂ ਹੈਗਾ।
ਬਹੁਤ ਚੰਗੀ ਕੱਟੀ ਹੈ ਇਹ ਵੀ, ਨਸਲ ਦੀ ਕੱਟੀ ਹੈ ਪੂਰੀ।
ਹਾਂਜੀ ਵੀਰੇ, ਬਹੁਤ ਚੰਗੀ ਕੱਟੀ ਹੈਗੀ। ਪੁੜਾ ਪਾੜਾ ਦੇਖੋ ਵੀਰੇ, ਪੂਰਾ ਸਿਰੇ ਦਾ ਲੱਗਿਆ ਹੋਇਆ, ਕੋਈ ਐ ਨਹੀਂ ਹੈ।
ਹਾਂ, ਪੁੜਾ ਪੜਾ ਪੂਰਾ ਚੌੜਾ ਦੇਖੋ, ਇਹਦਾ ਵੀ ਢੂਹਾ ਢਾਹਾ ਪੂਰਾ।
ਹਾਂਜੀ ਵੀਰੇ, ਇਹਨੂੰ ਆਪਾਂ 1.5 ਸਾਲ ਦੀ ਮੰਨ ਸਕਦੇ ਹਾਂ, ਕਹਿ ਸਕਦੇ ਹਾਂ ਵੀ ਨਹੀਂ, ਆਪਾਂ 1.5 ਸਾਲ ਦੀ ਕਹਿ ਸਕਦੇ ਵੀਰੇ ਇਹਨੂੰ। ਇਹ ਮਤਲਬ ਕਿ ਬਸ 16 ਕੁ ਮਹੀਨਿਆਂ ਦੀ ਕੱਟੀ ਹੈ ਵੀ।
ਹਾਂ ਠੀਕ ਹੈ ਜੀ, ਬੰਨੋ ਜੀ।
ਹਾਂਜੀ ਵੀਰੇ।
ਬਾਕੀ ਕੱਟੀਆਂ ਤੇ ਊਂ ਕੈਮਰਾ ਮਾਰ ਕੇ ਦਿਖਾ ਦਿੰਦੇ ਹਨਾ ਬਈ।
ਹਾਂਜੀ ਵੀਰੇ, ਉਹ ਮਾਰ ਕੇ ਫਿਰ ਤਾਂ ਬਾਹਲੀਆਂ ਨੇ ਵੀਰੇ, ਫਿਰ ਇਹਨਾਂ ਦਾ ਤੋਰਨੇ ਔਖੇ ਹੋ ਜਾਣਗੀਆਂ।
ਹਾਂ ਮਿੱਤਰੋ, ਲਾਟ ਕੱਢਿਆ ਹੋਇਆ ਤੁਹਾਡੇ ਵਾਸਤੇ।
ਇੱਧਰ ਆ ਗਈਆਂ ਕਿ ਛੋਟੀਆਂ ਕੱਟੀਆਂ।
ਆਹ ਆ ਗਿਆ ਦੋ ਜੋੜਾ ਛੋਟੀਆਂ ਦਾ। ਆਹ ਦੇਖੋ, ਦੋ ਜੋੜਾ ਛੋਟੀਆਂ ਦਾ, ਇਹ ਜਮੀ ਸਸਤੇ ਰੇਟ ਤੇ। ਜੇ ਕਿਸੇ ਨੇ ਚੱਕਣਾ ਜਮੀ ਸਸਤੇ ਰੇਟ ਤੇ ਚੁਕਾ ਦੂ ਬਾਈ, ਬਸ ਊਂ ਹੀ ਮੰਗੂ ਜਿਵੇਂ ਆਪਾਂ ਕਹਿੰਦੇ ਆ। ਤੇ ਉਦੋਂ ਗਾਹਾਂ ਰਾਮਣੇ ਬਈ ਆਹ ਆ ਗਈਆਂ, ਇਹ ਕੱਟੀਆਂ ਸਾਰੀਆਂ ਛੋਟੀਆਂ ਆ ਗਈਆਂ ਇੱਧਰ ਹਨਾ।
ਹਾਂ ਵੀਰੇ, ਛੋਟੀਆਂ ਆ ਗਈਆਂ।
ਆਹ ਕੱਟੀ ਤੇ ਮਾਰ ਮਾੜਾ ਜਿਹਾ ਕੈਮਰਾ ਫੇਸ ਤੇ। ਆਹ ਦੇਖ, ਆਹ ਕੱਟੀ ਦੇਖੋ ਮਿੱਤਰੋ, ਪੂਰੀ ਟੌਪ ਦੀਆਂ ਜੀ ਆ ਗਈ। ਤੁਸੀਂ ਐਂ ਦੇਖੋ ਕਿੰਨੀ ਛੋਟੀ ਹੈ ਤੇ ਸਿੰਗ ਦੇਖੋ ਇਹਦੇ ਹੁਣੀ ਕਿੰਨੇ ਮੁੜੇ ਪਏ ਨੇ। ਹਲੇ ਉਮਰ ਦੇਖੋ ਇਹਦੀ ਛੋਟੀ ਹੈ, ਉਸ ਹਿਸਾਬ ਨਾਲ ਸਿੰਗੀ ਦੇਖੋ ਕਿੰਨੀ ਵਧੀਆ ਲੱਗੀ ਹੋਈ ਆ। ਤੇ ਬਾਕੀ ਆਹ ਆ ਗਈ ਇੱਕ ਕੱਟੀ ਹੋਰ ਆ, ਤੇ ਗਾਹਾਂ ਖੜੀ ਆ ਇੱਕ ਲੀਲੀ ਰਾਵੀ। ਇਹਦੇ ਚੈੱਕ ਕਰਾ ਫੇਸ ਕੁਆਲਿਟੀ ਮਾੜੀ ਜੀ। ਮਿੱਤਰੋ, ਲੀਲੀ ਰਾਵੀ ਅੱਜ ਕੱਲ ਮਿਲਦੀ ਬਹੁਤ ਘੱਟ ਹੈ, ਡਿਮਾਂਡ ਬਹੁਤ ਜ਼ਿਆਦਾ ਹੈ ਲੀਲੀ ਰਾਵੀ ਦੀ। ਰਾਮ ਨੇ ਇਹ ਵੀ ਆਪਾਂ ਠੀਕ ਜਿਹੇ ਰੇਟ 'ਚ ਹੀ ਦੇ ਦਾਂਗੇ।
ਹਾਂ ਵੀਰੇ, ਆਪਾਂ ਠੀਕ ਜਿਹੇ ਰੇਟ 'ਚ ਹੀ ਦੇ ਦਾਂਗੇ, ਕੋਈ ਗੱਲ ਨਹੀਂ ਜੀ ਕਿਸੇ ਨੇ ਆਪਾਂ।
ਅੱਛਾ, ਹੁਣ ਮਿੱਤਰੋ ਤੁਹਾਨੂੰ ਇੱਕ ਨਗੀਨਾ ਦਿਖਾਉਣ ਲੱਗਿਆ ਟੌਪ ਦਾ।
ਹਾਂ ਵੀਰੇ,
ਆਪਦੇ ਦਿਲ ਦੀਆਂ ਧੜਕਣਾਂ ਰੋਕ ਲਓ ਪਹਿਲਾਂ ਮਾੜੀਆਂ ਜਿਹੀਆਂ, ਸਾਡੀ ਗੱਲ ਗੌਰ ਨਾਲ ਸੁਣਿਓ, ਰੋਕ ਲਓ ਦਿਲ ਦੀਆਂ ਧੜਕਣਾਂ। ਤੁਹਾਨੂੰ ਟੌਪ ਦਾ ਨਗੀਨਾ ਤੁਹਾਡੇ ਵਾਸਤੇ ਜਮਾ ਜਿਹੜਾ ਅੱਜ ਬੁੱਲ ਕੱਢਣਾ ਸੀ ਆਪਾਂ ਨੇ, ਉਹ ਕੱਢ ਰਹੇ ਹਾਂਗੇ ਤੁਹਾਡੇ ਵਾਸਤੇ। ਆ ਜਾ ਮਿੱਤਰਾ ਮਾਰ। ਆਹ ਦੇਖੋ ਮਿੱਤਰੋ ਕੀ ਖੜਾ ਹੈ ਟੌਪ ਦਾ ਨਗੀਨਾ। ਇਹਦਾ ਨਾਂ ਰੱਖਤਾ ਗੇਜਾ, ਗੇਜਾ ਰੱਖਦਾ ਇਹਦਾ ਨਾਂ ਮਾਲਕਾਂ ਨੇ ਵੀ ਰੱਖਿਆ ਹੋਇਆ ਸੀ। ਇਹ ਉਸਤਾਦ ਕਿੰਨੇ ਕੁ ਟਾਈਮ ਦਾ ਹੋ ਸਕਦਾ
ਇਹ 9 ਕੁ ਮਹੀਨਿਆਂ ਦਾ ਬੱਚਾ ਹੈ ਵੀਰੇ ਹਜੇ।
ਹਲੇ?
ਹਾਂਜੀ ਵੀਰੇ, ਇਹ ਚੁੰਗਦਾ ਹੀ ਆਇਆ ਵੀਰੇ।
9 ਕੁ ਮਹੀਨਿਆਂ ਦੀ ਹੈ।
ਹਾਂ।
ਇਹਦਾ ਚੁੰਗਦਾ ਹੀ ਆਇਆ ਜੀ, ਕਹਿੰਦੇ ਮੈਂ ਇਸ ਦੇ ਥੱਲੋਂ ਹੀ ਲਿਆਂਦਾ ਲਾਹ ਕੇ, ਚੁੰਗਦਾ ਤੜਕੇ ਚੁੰਗ ਕੇ ਆਇਆ ਇਹ।
ਹਾਂਜੀ ਹਾਂਜੀ, ਇਹ ਕੱਲ ਚੁੱਕ ਕੇ ਆਇਆ ਵੀਰੇ।
ਅੱਛਾ, ਕੱਲ ਚੁੰਗ ਕੇ ਆਇਆ ਇਹਦਾ।
ਹਾਂਜੀ ਹਾਂਜੀ ਵੀਰੇ।
ਮਿੱਤਰੋ ਤੁਸੀਂ ਆਪ ਹੀ ਦੇਖ ਲਓ, ਚੁੰਗਦਾ ਆਇਆ ਹਲੇ 9 8 ਮਹੀਨਿਆਂ ਦਾ, 9 ਦਾ ਬੱਚਾ ਹੈਗਾ। ਤੁਸੀਂ ਪਿੱਠ ਪੁੜਾ ਦੇਖੋ ਕਿੰਨਾ ਚੌੜਾ ਹੈ। ਐਂਡ ਦੀ ਕਹਾਂਗੇ ਆ, ਤੁਸੀਂ ਪਿੱਠ ਪੁੜਾ ਦੇਖੋ ਜੀ ਕਿੰਨਾ ਚੌੜਾ, ਲੈ ਹਲਦਾ ਧੱਕਾ ਮਾਰੇ ਤੋਂ। ਕਿਉਂ ਇਹਨੂੰ ਕਹਿੰਦੇ ਨੇ ਪਿਓਰ ਸਾਨ। ਜਿਹੜੇ ਸੀਮਨਾਂ ਦੇ ਮਿੱਤਰੋ ਆਪਾਂ ਟੀਕੇ ਲੈਂਦੇ ਫਿਰਦੇ ਆ ਨਾ, ਉਹ ਸੀਮਨ ਆਪਣੇ ਲਵੇ ਤੁਰੇ ਫਿਰਦੇ ਨੇ, ਰਮਨੇ ਬਾਈ ਲਵੇ ਤੁਰੇ ਫਿਰਦੇ ਨੇ। ਇੱਥੋਂ ਚੱਕੋ ਪਿਓਰ ਸੀਮਨ, ਸਿੱਧਿਆਂ ਡਾਇਰੈਕਟ ਕ੍ਰਾਸ ਕਰਾਓ। ਉਹ ਸੀਮਨਾਂ ਦਾ ਆਪਾਂ ਨੂੰ ਪਤਾ ਕੀ ਹੈ ਵੀ ਪਿਓਰ ਲੀਲੀ ਰਾਵੀ ਦਾ ਕਿਹਦਾ ਸੀਮਨ ਆ ਉਹ। ਆਹ ਦੇਖ, ਆਹ ਖੜੀਆਂ ਨੇ ਉਹ ਚੀਜ਼ਾਂ।
ਇਹੋ ਜਿਹਾ ਝੋਟੇ ਪਾਲੋ, ਕੱਟੇ ਵਾਲਿਆਂ ਨੂੰ ਨਾ ਵੇਚੋ। ਵੱਢਣ ਵਾਲੇ ਨੂੰ ਤਾਂ ਨਹੀਂ ਦੇਣਾ ਆਪਾਂ ਨੇ ਇਹ।
ਨਾ ਨਾ ਵੀਰੇ, ਆਪਾਂ ਵੱਢਣਾ ਤਾਂ ਦੇਣਾ ਨਹੀਂ ਹੈ।
ਵੱਢਣ ਵਾਲੇ ਨੂੰ ਰਾਵਣਾ ਕਹਿੰਦਾ ਜਮੀ ਵੀ ਨਹੀਂ ਦੇਣਾ ਬਾਈ।
ਮਾਲਕ ਦਾ ਵੀ ਇਹੀ ਕਹਿਣਾ ਸੀ ਕਿ ਵੱਢਣ ਵਾਲਿਆਂ ਨੂੰ ਕੱਟਾ ਦੇਣਾ ਨਹੀਂ ਹੈਗਾ।
ਨਾ ਵੱਢਣ ਵਾਲੇ ਕੰਟੈਕਟ ਕਰਨ, ਜੇ ਕੋਈ ਵੱਢਣ ਵਾਲਾ ਲੈਂਦਾ ਸਾਨੂੰ ਫਸ ਗਿਆ, ਆਪਦੇ ਆਪ ਨੂੰ ਚਿੱਤ ਨੂੰ ਹਿਸਾਬ ਲਾ ਲਏ ਉਹ ਵੀ ਉਰੋਂ ਸਾਨੂੰ ਝੂਠ ਮਾਰ ਕੇ ਲੈ ਗਿਆ ਵੀ ਮੈਂ ਰੱਖਣਾ ਘਰੇ, ਉਦੋਂ ਬਾਅਦ ਵੱਢਣ ਵਾਲੇ ਨੂੰ ਫਸ ਗਿਆ ਸਾਨੂੰ, ਆਪਦੇ ਹਿਸਾਬ ਲਾ ਲਏ ਆਪਦੇ ਆਪ ਨੂੰ, ਗਰਦ ਉਹਦੀ ਇਹੀ ਜਿਹੀ ਕੱਢਾਂਗੇ, ਯਾਦ ਰੱਖੂ ਉਹ। ਤੇ ਬਾਕੀ ਆਹ ਦੇਖੋ, ਹਲੇ ਤਾਂ ਗੇਜੇ ਨੇ ਜਵਾਨ ਹੋਣਾ ਹੈ, ਹਲੇ ਤਾਂ ਗੇਜੇ ਨੇ ਸ਼ੁਰੂਆਤ ਕੀਤੀ ਹੈ, ਦੁੱਧ ਚੁੰਘਦਾ ਕੱਲ ਹਟਾਇਆ। ਇਹ ਕੱਟਾ ਦੇਣਾ ਉਹਨੂੰ ਜਿਹੜੇ ਬੰਦੇ ਨੇ ਪੂਰੇ ਸ਼ੌਂਕ ਨਾਲ ਪਾਲਣਾ ਗੇਜਾ। ਗੇਜੇ ਨੂੰ ਤੋਰ ਕੇ ਦਿਖਾ ਮਾੜਾ ਜਿਹਾ।
ਹਾਂਜੀ ਜੀ।
ਗੇਜਾ ਦੇਖੋ, ਭਲਵਾਨੀ ਤੋਰ ਹੈ ਗੇਜੇ ਦੀ, ਦੇਖ ਕਿਉਂ ਤੁਰਦਾ, ਭਲਵਾਨੀ ਤੋਰ ਹੈ ਗੇਜੇ ਦੀ, ਭਲਵਾਨੀ। ਚੱਕ ਲੋ ਗੇਜਾ, ਨਹੀਂ ਮਿਲਣਾ ਇਹ ਜਿਹਾ ਮੁੜ ਕੇ ਤੁਹਾਨੂੰ, ਨਹੀਂ ਮਿਲਣਾ। ਬਾਕੀ ਤੁਸੀਂ ਆਪ ਚੈੱਕ ਕਰੋ, ਨਾਲ ਨਾਲ ਗੇਜੇ ਦੇ ਪੂਰੇ ਓਕੇ ਨੇ ਜਮਾ। ਮਾਰਕਾ ਸਾਰਾ ਪ੍ਰੋਪਰ ਦੇ ਵਿੱਚ ਹੈ ਗੇਜਾ, ਪੂਰਾ ਪ੍ਰੋਪਰ ਤਿਆਰ ਹੋਇਆ ਹੋਇਆ, ਸੀਲ ਪੱਠਾ ਜਮਾ, ਤੁਸੀਂ ਆਪ ਦੇਖ ਲਓ। ਲੈ ਕੋਈ ਅੱਚ ਵੀ ਨਹੀਂ, ਨੀਲੀ ਰਾਵੀ ਦੀ ਨਿਸ਼ਾਨੀ ਹੁੰਦੀ ਹੈ, ਠੰਡੀ ਸੀਲ ਹੈ ਨਸਲ ਇਹ।
ਮੇਨ ਵੀਰੇ ਜਿਹੜੀ ਜੀ ਮਣਕਣੀ ਅੱਖ ਲੱਗੀ ਹੋਈ ਹੈ ਇਹਦੀ, ਅਸਲ ਮੇਨ ਪ੍ਰੋਜੈਕਟ ਉਹੀ ਦੇਖਿਆ ਜਾਂਦਾ ਹੈਗਾ।
ਹਾਂ ਹਾਂ, ਅੱਖ ਉੱਖ ਚੈੱਕ ਕਰਾ ਗੇਜੇ ਦੀ ਮਾੜੀ ਜੀ, ਲਵੇ ਲਾ ਯਾਰ ਗੇਜੇ ਦੇ, ਗੱਲ ਕਿਤੇ ਐਰੀ ਗੈਰੀ ਥੋੜੋ ਹੈ, ਗੇਜਾ ਦਾ 100 ਪਿੰਡਾਂ ਦਾ ਮਾਲਕ ਹੈ।
ਹਾਂਜੀ ਵੀਰੇ।
ਲੈ ਤੁਸੀਂ ਆਪ ਚੈੱਕ ਕਰੋ, ਲੈ ਤੁਰਦਾ ਦੇਖ ਗੇਜੇ ਦੇ, ਮੜਕ ਦੇਖੋ ਗੇਜੇ ਚ ਹੁਣੇ, ਹਲੇ ਚੁੰਗਦਾ ਉਹ ਕਰਿਆ ਦਿਲ ਲੈ। ਕਿਉਂ ਗੱਗੂ ਗਿੱਲ ਵਰਗੀ ਤੋਰ ਹੈ ਗੇਜੇ ਦੀ, ਸਾਨ ਵਾਂਗੂ ਐ ਤੁਰਦਾ, ਹੁਣੇ ਸਾਨ ਬਣਿਆ ਪਿਆ ਤਾਂ।
ਗੱਗੂ ਗਿੱਲ ਵਰਗੀ ਤੋਰ ਹੈ।
ਬਾਕੀ ਮਿੱਤਰੋ ਤੁਹਾਨੂੰ ਵੀਡੀਓ ਕਿਵੇਂ ਲੱਗੀ ਸਾਨੂੰ ਕਮੈਂਟ ਵੀ ਵੀਰੇ ਕਰਿਆ ਕਰੋ, ਇਹ ਵੀ ਕਮੈਂਟ ਕਰਿਆ ਕਰੋ ਯਾਰ, ਨੈਗੇਟਿਵ ਕਮੈਂਟ ਤਾਂ ਕਰਦੇ ਨੇ, ਸਾਨੂੰ ਐ ਨਹੀਂ ਕਰਦੇ ਤੁਸੀਂ ਵੀ ਚੰਗੀ ਲੱਗੀ ਤੁਹਾਨੂੰ ਮਾੜੀ ਲੱਗੀ। ਬਾਕੀ ਰਮਣੇ ਬਾਈ ਮਾੜਾ ਜਿਹਾ ਇੱਕ ਵਾਰ ਦੁਬਾਰਾ ਕੰਟੈਕਟ ਨੰਬਰ ਵੀ ਬੋਲਦੇ ਆਪਦਾ,
ਜੀ ਵੀਰੇ, ਆਪਣਾ ਕੰਟੈਕਟ ਨੰਬਰ ਹੈ 88376 ਤੇ 68046 ਵੀਰੇ। ਪਿੰਡ ਆਪਣਾ ਹਰੀਗੜ੍ਹ, ਤਹਿਸੀਲ ਧਨੌਲਾ ਤੇ ਜ਼ਿਲ੍ਹਾ ਬਰਨਾਲਾ ਹੈ ਵੀਰੇ।
ਤੇ ਇੱਕ ਹੋਰ ਵਾਅਦਾ ਲੈਣਾ ਤੇਥੋਂ ਅੱਜ ਵੀ ਆਪਾਂ ਨੇ ਕੱਟਣ ਵਾਲਿਆਂ ਨੂੰ ਕੱਟੀ ਕਦੇ ਨਹੀਂ ਦੇਣੀ।
ਹਾਂਜੀ ਬਾਈ ਜੀ। ਦੇਣੀ ਨਹੀਂ ਹੈਗੀ ਵੀਰ ਜੀ। ਜੇ ਕਿਸੇ ਕੋਈ ਕੱਟਿਆ ਕੋਈ ਹੈ ਵੀ ਹੈ ਤਾਂ ਆਪਣਾ ਕੰਟੈਕਟ ਕਰ ਲਿਆ ਕਰੋ, ਆਪਾਂ ਨੂੰ ਦਵਾ ਦਿਆ ਕਰੋ।
ਲੈ ਮਿੱਤਰੋ ਆਹ ਵੀ ਦੇਖ ਲਓ ਤੁਸੀਂ, ਬਾਈ ਦਾ ਇੰਨਾ ਕੁ ਵਧੀਆ ਕੰਮ ਆ ਯਾਰ, ਇੰਨਾ ਕੁ ਵਧੀਆ ਬਾਈ ਦਿਲ ਦਾ ਬੰਦਾ ਹੈ। ਕਹਿੰਦਾ ਜੇ ਕੱਟਣ ਵਾਲੇ ਵੀ ਆਪਾਂ ਨੂੰ ਦੇ ਦੇਣ ਕੱਟੀਆਂ, ਉਹਨਾਂ ਤੋਂ ਵੀ ਖਰੀਦ ਕੇ ਤੁਹਾਨੂੰ ਦੇ ਦਈਏ, ਠੀਕ ਹੈ। ਬਾਕੀ ਬਾਈ ਮਿੱਤਰੋ ਜੁੜੇ ਰਹੋ ਸਾਡੇ ਚੈਨਲ Madahar Dairy farm ਦੇ ਨਾਲ। Madahar Dairy farm ਕਿਉਂਕਿ ਤੁਹਾਡੇ ਲਈ ਲੈ ਕੇ ਆਉਂਦਾ ਬੈਸਟ ਡੀਲਾਂ ਤੇ ਲੈ ਕੇ ਆਉਂਦਾ ਹੀ ਰਹੂਗਾ ਹਮੇਸ਼ਾ ਲਈ। ਜੁੜੇ ਰਹੋ ਸਾਡੇ ਨਾਲ ਵੱਧ ਤੋਂ ਵੱਧ ਤੇ ਸ਼ੇਅਰ ਕਰ ਦਿਆ ਕਰੋ ਵੀਡੀਓ ਮਿੱਤਰੋ। ਜੇ ਤੁਸੀਂ ਸ਼ੇਅਰ ਕਰੋਗੇ, ਸਪੋਰਟ ਕਰੋਗੇ ਸਾਡੇ ਨਾਲ, ਸਾਡੀ ਵੀਡੀਓ ਫੈਲੂਗੀ, ਤਾਂ ਹੀ ਅਸੀਂ ਗਰੋਥ ਕਰਾਂਗੇ ਤੁਹਾਡੀ ਸਪੋਰਟ ਨਾਲ। ਇਹੀ ਚੀਜ਼ਾਂ ਮਿੱਤਰੋ ਚੈਨਲ ਨੂੰ ਅੱਗੇ ਲੈ ਕੇ ਜਾਂਦੀਆਂ ਨੇ ਤੇ ਤੁਹਾਨੂੰ ਵੱਧ ਤੋਂ ਵੱਧ ਡੰਗਰ ਸਾਥੋਂ ਸਸਤੇ ਮਿਲਦੇ ਰਹਿਣਗੇ, ਸਾਡੀਆਂ ਡੀਲਾਂ ਹੁੰਦੀਆਂ ਰਹਿਣਗੀਆਂ ਤੇ ਬਾਈ ਦੇ ਡੰਗਰ ਵਿਕਦੇ ਰਹਿਣਗੇ। ਬਾਈ ਨਾਲ ਯਾਰ ਵੱਧ ਤੋਂ ਵੱਧ ਜੁੜਿਆ ਕਰੋ।
ਇਹ ਇੱਥੋਂ ਆਪਾਂ ਜਿਹੜੇ ਮੇਰੇ ਵੀਰ ਭਾਈ ਨੇ ਕੱਟੀਆਂ ਲੈਣੀਆਂ ਨੇ, ਕਿਸੇ ਨੇ ਵੀ ਸਸਤੇ ਰੇਟ ਤੇ ਲੈ ਸਕਦੇ ਆ ਮਿੱਤਰੋ। ਕੋਈ ਕੱਟਾ ਲੈਣਾ, ਹੁਣ ਤੁਹਾਨੂੰ ਦਿਖਾ ਕੇ ਹਟਿਆ ਹਨਾ, ਟੌਪ ਕੁਆਲਿਟੀ ਦੇ ਕਿਸੇ ਨੇ ਕੱਟੇ ਪਾਲਣੇ ਨੇ।
ਪਿਛਲੀ ਵੀਡੀਓ 'ਚ ਵੀਰੇ ਆਪਾਂ ਬੂਰਾ ਕੱਟਾ ਪਾਇਆ ਸੀਗਾ।
ਹਾਂ, ਇੱਕ ਮੈਂ ਪਿਛਲੀ ਵੀਡੀਓ ਚ ਅੰਗਰੇਜ਼ ਲਿਆਂਦਾ ਸੀਗਾ, ਇੱਕ ਅੱਧਾ ਕੱਟਾ ਇਹ ਇਹੋ ਜਿਹਾ ਆਫਰ ਚ ਰੱਖਦੇ ਹੀ ਆ। ਤੇ ਬਾਈ ਦੇ ਰੇਟ ਬਾਈ ਜਮਾਂ ਜੈਨੂਅਨ ਨੇ, ਸਸਤੇ ਰੇਟਾਂ ਦੀ ਦਿੰਦਾ ਬਾਈ ਜਮਾਂ ਕੱਟੀਆਂ। ਆਹ ਕੱਟੀਆਂ ਮਿੱਤਰੋ ਐ ਲਾ ਲਓ ਇੰਨੀ ਕੁ ਸਸਤੀਆਂ ਪੈ ਜਾਣਗੀਆਂ ਕਿਸੇ ਬੰਦੇ ਨੂੰ, ਜੇ ਬੰਦੇ ਨੇ ਕਿਸੇ ਨੇ ਇਕੱਠਾ ਹੀ ਲਾਟ ਲੈਣਾ। ਲੈ ਇਕੱਠਾ ਲਾਟ ਦਾ ਆਪਾਂ ਨੇ ਕੀ ਰੇਟ ਕਰਿਆ ਸੀਗਾ?
ਆਪਾਂ ਵੀਰੇ 16,000 ਦੇ ਹਿਸਾਬ ਨੂੰ ਸਾਰੇ ਕੱਟਿਆਂ ਦਾ
ਲੈ 16,000 ਦੇ ਹਿਸਾਬ ਨੂੰ ਮਿੱਤਰੋ ਕੱਟੀਆਂ ਦੇਖੋ ਕਿੰਨੀਆਂ ਤਕੜੀਆਂ ਤਕੜੀਆਂ ਨੇ ਵਿੱਚ, ਚੱਲ ਵਿੱਚ ਮਾੜੀਆਂ ਮੋਟੀਆਂ ਛੋਟੀਆਂ ਵੀ ਨੇ, ਸਾਰਾ ਲਾਟ 16,000 ਨੂੰ ਬਹੁਤ ਹੀ ਘੱਟ ਰੇਟ ਨੇ ਮਿੱਤਰੋ।
ਵਿੱਚ 22-22 ਹਜ਼ਾਰ ਦਾ ਮਾਲ ਵੀ ਹੈਗਾ ਵੀਰੇ, ਉਹ ਵੀ ਆਪਾਂ 16,000 ਦੇ ਹਿਸਾਬ ਨੂੰ ਦੇ ਰਹੇ ਹਾਂਗੇ।
ਉਹ ਵੀ 16,000 ਨੂੰ ਕਰ ਦੂੰਗਾ ਨਾ ਮੈਂ।
ਜੇ ਆਪਾਂ ਹਿਸਾਬ ਲਾਈਏ ਕਿ ਆਹ ਕੱਟੀ ਮੰਨ ਲਓ 14,000 ਦੀ ਹੈ ਜਾਂ 13,000 ਦੀ ਹੈ, ਉਧਰ ਵੀ ਫਿਰ ਵੀਰੇ ਫਰਕ ਪੈ ਜਾਂਦਾ ਗਾ।
ਹਾਂ ਹਾਂ, ਬਾਕੀ ਨੀਲੀ ਰਾਵੀ ਦੀ ਕੱਟੀ ਮਿੱਤਰੋ ਆ ਇਹਦੇ ਨਾਲ ਖੜੀ ਆ, ਦੇਖੋ ਲੀਲੀ ਵੀ ਮਿਲੂਗੀ ਵਿੱਚੇ, ਸਾਰਾ ਲਾਟ ਵਿੱਚੇ ਦੇ ਦੂਗਾ ਬਾਈ। ਫਿਰ ਕੱਟਾ ਵੀ ਪੂਰਾ ਟੌਪ ਦਾ ਇਹ ਵੀ ਵਿੱਚ ਹੀ ਦੇ ਦੂਗਾ, ਨਹੀਂ ਕੱਲਾ ਕੱਟਾ ਮਹਿੰਗਾ ਪੈ ਜਾਊਗਾ ਥੋੜਾ ਜਿਹਾ ਹਨਾ।
ਹਾਂਜੀ ਵੀਰੇ, ਕੱਲਾ ਕੱਟਾ ਮਹਿੰਗਾ ਪੈ ਜਾਂਦਾ।
ਠੀਕ ਹੈ ਬਾਈ, ਧੰਨਵਾਦ ਸਾਰਿਆਂ ਦਾ ਮਿੱਤਰੋ, ਸਪੋਰਟ ਕਰਦੇ ਰਹੋ ਸਾਨੂੰ।
ਠੀਕ ਹੈ ਵੀਰੇ।
Thank.